ਇਹ ਫੁੱਲ ਚੈੱਕ ਕਰੋ, ਓਏ ਹੋਏ ਹੋਏ ਹੋਏ। ਹਾਂਜੀ, ਤੇ ਹੁਣ ਇਹ ਪਿੰਪਲਸ ਵਾਸਤੇ ਅਸੀਂ ਇੱਕ ਨੁਸਖਾ ਟਰਾਈ ਕਰਨ ਲੱਗੇ ਆ। ਪਹਿਲਾਂ
ਕਿਹਦਾ ਕਿਹਦਾ ਹੁਣ ਦਿਲ ਕਰ ਰਿਹਾ ਤੇ ਕਿਹਦਾ ਕਿਹਦਾ ਮੂੰਹ ਚੋਂ ਪਾਣੀ ਆ ਰਿਹਾ ਤੇ ਕੌਣ ਕੌਣ ਬਣਾ ਕੇ ਦੇਖੇਗਾ? ਹੈਂ? ਇਹ ਆ ਗਏ ਬਦਾਮ। ਵਾਹ ਜੀ ਵਾਹ। ਫੋਨ ਕਰ ਦਿੰਦੇ।
ਮੈਂ ਖੁਸ਼ਖਬਰੀ ਦਿਆਂ ਇੱਕ।
ਦੱਸੋ।
ਮੇਰਾ 4 ਕਿਲੋ ਵਜ਼ਨ ਘਟ ਗਿਆ।
ਉਹ ਤੇਰਾ ਭਲਾ ਹੋਏ। ਅੱਛਾ ਜੀ।
97 ਕਿਲੋ ਸੀ ਨਾ, ਅੱਜ ਤੋਲਿਆ 92 ਕਿਲੋ ਤੇ 600 ਗ੍ਰਾਮ।
ਵਾਹ ਜੀ ਵਾਹ, ਦਵਾਈ ਦਾ ਅਸਰ ਹੋ ਗਿਆ ਫਿਰ, ਹੈਂ?
ਸ਼ੂਗਰ ਵਾਸਤੇ ਵੀ ਹੈ, ਸੋਜਿਸ ਵੀ,
ਸ਼ੂਗਰ ਵਾਸਤੇ, ਗੋਡਿਆਂ ਵਾਸਤੇ, ਸੋਜ ਜਿਹਨੂੰ ਆਈ ਹੋਵੇ, ਕਿਸੇ ਵੀ ਤਰ੍ਹਾਂ ਬੋਡੀ 'ਚ ਸੋਜ ਹੋਵੇ, ਉਹਦੇ ਵਾਸਤੇ, ਗੋਡਿਆਂ ਵਾਸਤੇ, ਹਾਂ।
ਗੋਡੇ ਦਰਦ ਵੀ ਕੋਈ ਉਹਦਾ ਉਹ ਨਹੀਂ ਹੈ ਨੁਕਸਾਨ।
ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਵੀ ਇਨਸਾਨ ਖਾ ਸਕਦਾ, ਮੰਮੀ ਵਰਗਾ।
ਤੇ ਜਿਹੜੇ ਭਾਰਾ ਬੰਦਾ ਮੈਨੂੰ ਇੱਕ ਵਾਰੀ ਵੇਖ ਕੇ ਤੇ ਆ, ਖਾ ਕੇ ਤੇ ਵੇਖ ਮਿੱਠਾ।
ਅਰੇ ਖਾ ਕੇ ਤੇ ਦੇਖ, ਖਾ ਕੇ ਤੇ ਵੇਖ ਇੱਕ ਵਾਰੀ। ਅਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਪਹਿਲਾ ਜਿਹੜਾ Vlog ਅਸੀਂ ਸਟਾਰਟ ਕੀਤਾ ਸੀ, ਉਦੋਂ ਫੋਨ ਦਾ ਚਾਰਜ ਜਿਹੜਾ ਮਤਲਬ ਫੋਨ ਬੰਦ ਹੋ ਗਿਆ ਸੀ, ਉਹਦਾ ਚਾਰਜ ਖਤਮ ਹੋ ਗਿਆ ਸੀ। ਹੁਣ ਦੁਬਾਰਾ ਲਾ ਕੇ ਆ ਕੇ ਫਿਰ ਦੁਬਾਰਾ ਅਸੀਂ ਜਿਹੜਾ Vlog ਆ ਸਟਾਰਟ ਕੀਤਾ। ਫਿਲਹਾਲ ਹੁਣ ਅਸੀਂ ਸ਼ਾਮ ਦੀ ਚਾਹ ਪੀ ਕੇ ਹਟੇ ਹਾਂ ਤੇ ਹੁਣ ਅਸੀਂ ਚੱਲੇ ਹਾਂ ਕੋਠੇ ਤੇ ਕੱਪੜੇ ਧੋਣ ਲਈ ਤੇ ਮੰਮੀ ਇੱਧਰ ਬੈਠੇ ਨੇ ਚਾਹ ਪੀ ਕੇ ਤੇ ਇਹ Vlog ਦੇਖਦੇ ਪਏ ਸੀ ਮੰਮੀ।
ਜਾੜ ਤੇ ਦਾੜ ਪੀੜ ਹੁੰਦੀ ਪਈ ਆ। ਨਹੀਂ, ਜਾੜ ਪੀੜ ਹੁੰਦੀ ਪਈ ਮੇਰੇ।
ਤੇ ਨੰਨੂ ਨੇ ਇਹ ਖਲਾਰੇ ਪਾਏ ਹੋਏ ਨੇ।
ਐ ਨੰਨੂ ਦਾ ਵੀ ਚੁੱਕ ਪਜਾਮਾ, ਉਹ ਪਈ ਇਹਦੀ
ਇਹ ਚਸ਼ਮੇ ਲਾ ਕੇ ਉਹ ਬਣੀ ਸੀ।
ਫਰੋਕ ਵੀ ਧੋਣ ਵਾਲੀ।
ਤੇ ਹੁਣ ਅਸੀਂ ਚੱਲੇ ਹਾਂ ਛੱਤ ਤੇ। ਇੱਧਰ ਨੰਨੂ ਨੇ ਦੇਖੀ ਗੁੱਡੀਆਂ ਕਿਵੇਂ ਪਾਈਆਂ ਇਹਨੇ ਨਵਾ ਕੇ ਵਾਹ।
ਕੋਈ ਪੁੱਛਾ ਤੇ ਸਹੀ।
ਹੇ ਭਗਵਾਨ, ਇਹਨਾਂ ਦਾ ਰੋਜ਼ ਕਿਤੇ ਨਾ ਕਿਤੇ ਚੇਂਜ ਕਰਦੀ ਰਹਿੰਦੀ ਇਹਨਾਂ ਨੂੰ। ਹੁਣ ਕਿੱਧਰ ਗਈ ਏ?
ਉਹ ਅੰਦਰ ਪਈ ਹੈ।
ਤੇ ਹੁਣ ਇਹ ਜਿਹੜੀ ਏ ਬਸ ਇਹਨੂੰ ਇੱਕੋ ਹੀ ਕੰਮ ਏ, ਇਹੀ ਕੰਮ ਏ ਇਹਨੂੰ ਬਸ। ਨੰਨੂ, ਛੱਡਣਾ ਫੋਨ ਕਿ ਨਹੀਂ ਛੱਡਣਾ ਤੂੰ? ਸਾਰਾ ਦਿਨ ਸਾਰੀ ਰਾਤ ਫੋਨ ਵੇਖਦੀ ਰਹਿੰਦੀ। ਫੜਾ ਇੱਧਰ ਫੋਨ ਮੇਰਾ, ਫੜਾ ਛੇਤੀ ਫੜਾ ਦੇ। ਹੁਣ ਗਲੀ 'ਚ ਖੇਡ ਲੈ ਜਾ ਕੇ, ਬਾਹਰ ਬੱਚੇ ਖੇਡਦੇ ਪਏ ਨੇ। ਇੱਧਰ ਫੜਾ
ਯਾਰ, ਕੋਈ ਹੈਗਾ ਹੀ ਨਹੀਂ ਗਲੀ 'ਚ।
ਤੇ ਆਵਾਜ਼ ਮਾਰ ਲੈ।
ਮੰਮੀ ਸਕੂਲ ਗਈ ਆ।
ਤੇ ਤੂੰ ਨਹੀਂ ਗਈ ਸਕੂਲ ਫਿਰ?
ਮੈਂ ਕੀ ਹਾਂ ਬਸ ਮੈਂ।
ਫੜਾ ਦੇ ਇੱਧਰ ਫੋਨ। ਇਹੀ ਕੰਮ ਹੈ ਇਹਦਾ ਬਸ, ਪਾਗਲ ਜੀ ਦਾ। ਤੇ ਹੁਣ ਅਸੀਂ ਚੱਲੇ ਆ ਛੱਤ ਤੇ। ਚੱਲ, ਪਹਿਲਾਂ ਅਸੀਂ ਕੱਪੜੇ ਧੋਂਦੇ ਧੋਂਦੇ ਨੀਚੇ ਆ ਗਏ ਸੀ ਕਿਉਂਕਿ ਧੁੱਪ ਬਹੁਤ ਜ਼ਿਆਦਾ ਸੀ।
ਰੈਸਟ ਤੇ ਸੀ।
ਅਸੀਂ ਰੈਸਟ ਤੇ ਲੱਗ ਗਏ ਸੀ ਵਿੱਚ ਜੇ। ਤੇ ਇਹ ਗੱਦੇ ਸੁੱਕਣੇ ਪਾਏ ਹੋਏ ਨੇ ਅੱਜ ਅਸੀਂ। ਇਹ ਪਾ ਗਈ ਸੀ ਸੁੱਕਣੇ ਤੂੰ? ਅੱਛਾ, ਇਹ ਪਹਿਲਾਂ ਅਸੀਂ ਧੋ ਗਏ ਸੀ। ਤੇ ਇੱਧਰ ਇਹ ਫੁੱਲ ਚੈੱਕ ਕਰੋ, ਓਏ ਹੋਏ ਹੋਏ ਹੋਏ, ਦੇਖੀ ਇੱਧਰ ਕਿੰਨਾ ਵੱਡਾ ਫੁੱਲ ਏ, ਕਿੰਨਾ ਸੋਹਣਾ ਖਿੜਿਆ ਹੋਇਆ। ਜਦੋਂ ਲੈ ਕੇ ਆਏ ਸੀ ਨਾ ਐ ਸੀ, ਇਹ ਮੁਰਝਾ ਗਿਆ। ਇਹ ਵੇਖੋ ਕਿੰਨਾ ਵਧੀਆ ਖਿੜਿਆ ਹੋਇਆ। ਇਹ ਹਿਬਿਸਕਸ ਦਾ ਫੁੱਲ ਹੈ ਵੈਸੇ ਸ਼ੁਭਰੀਤ, ਇਹ ਹਿਬਿਸਕਸ ਹੈ। ਇਹ ਮੈਂ ਸਪੈਸ਼ਲ ਮੰਗਵਾਇਆ ਵੈਸੇ। ਹਾਏ ਹਾਏ, ਆਂਟੀ ਵੇਖਦੀ ਵੀ ਸਾਹਮਣੇ ਗਈ ਹੁਣ ਨੀਚੇ ਆਂਟੀ। ਇੱਧਰ ਸਾਹਮਣੇ ਆਪਣੇ ਘਰ ਵਾਲੇ, ਕਹੇਗੀ ਕਿਵੇਂ ਫੋਨ ਚੱਕੀ ਖੜੀ। ਤੇ ਉਹ ਇਹ ਜਿਹੜਾ ਪੌਦਾ ਨਾ ਹਿਬਿਸਕਸ ਦਾ, ਇਹ ਵਾਲਾਂ ਲਈ ਬਹੁਤ ਫਾਇਦੇਮੰਦ ਹੈ, ਪਤਾ ਤੁਹਾਨੂੰ? ਤਾਂ ਕਰਕੇ ਮੈਂ ਮੰਗਾਇਆ ਸੀ। ਪੈਕ ਬਣਾਵਾਂਗੇ ਆਪਾਂ, ਹੇਅਰ ਪੈਕ ਵੀ, ਉਹਦਾ ਵੀ ਤੁਹਾਨੂੰ ਦੱਸਾਂਗੇ। ਤੇ ਅੱਜ ਇੱਕ ਹੋਰ, ਅੱਜ ਸ਼ੁਭਰੀਤ ਦੇ ਪਿੰਪਲ ਨਿਕਲੇ ਹੋਏ ਨੇ ਬਹੁਤ ਜ਼ਿਆਦਾ, ਤੇ ਉਹਨਾਂ ਦਾ ਹੱਲ ਕਰਨ ਲਈ ਅਸੀਂ ਕੁਝ ਫੇਰ ਅੱਜ ਪੈਕ ਬਣਾਇਆ, ਉਹ ਤੁਹਾਡੇ ਨਾਲ ਥੋੜੀ ਦੇਰ ਚ ਸ਼ੇਅਰ ਕਰਾਂਗੇ। ਪਹਿਲਾਂ ਥੋੜਾ ਜਿਹਾ ਕੱਪੜਿਆਂ ਦਾ ਨਿਬੇੜ ਲਈਏ ਅਸੀਂ, ਫੇਰ ਦਿਖਾਉਂਦੇ ਆ ਤੁਹਾਨੂੰ। ਪੈਕ ਦਾ ਸਮਾਨ ਇੱਧਰ ਪਿਆ ਵਾ, ਬਾਅਦ ਚ ਦੱਸਦੇ ਆ। ਹਾਂਜੀ, ਤੇ ਹੁਣ ਇਹ ਪਿੰਪਲਸ ਵਾਸਤੇ ਅਸੀਂ ਇੱਕ ਨੁਸਖਾ ਟਰਾਈ ਕਰਨ ਲੱਗੇ ਆ। ਪਹਿਲਾਂ ਥੋੜੀ ਜਿਹੀ ਹਲਦੀ ਲੈਣੀ, ਸਿਰਫ ਇੰਨੀ ਕੁ ਚੁਟਕੀ, ਕਿਉਂਕਿ ਉੱਥੇ ਉੱਥੇ ਹੀ ਲਗਾਣੀ ਜਿੱਥੇ ਜਿੱਥੇ ਪਿੰਪਲ ਨੇ, ਪੂਰੇ ਫੇਸ ਤੇ ਅਪਲਾਈ ਨਹੀਂ ਕਰਨੀ। ਹਲਦੀ ਲੈ ਕੇ ਤੇ ਨਾਲ ਐਲੋਵੇਰਾ ਜੈਲ ਫਰੈਸ਼, ਜਿਵੇਂ ਹੁਣ ਅਸੀਂ ਤੋੜਨ ਲੱਗੇ ਹਾਂ ਆਪਣੇ ਬਗੀਚੇ 'ਚੋਂ। ਆਇਆ, ਮੈਂ ਲੈ ਕੇ ਆਈ ਥੋੜਾ ਜਿਹਾ ਤੋੜ ਕੇ। ਯਾਰ ਇਹ ਸੁੱਕ ਗਿਆ ਹੈ, ਸੁੱਕ ਪਤਾ ਕਿਉਂ ਗਿਆ? ਇਹਨੂੰ ਪਾਣੀ ਪਾਉਂਦੇ ਨੇ, ਜਦ ਕਿ ਇਹ 'ਚ ਪਾਣੀ ਨਹੀਂ ਪੈਣਾ ਹੈਗਾ। ਪਾਣੀ ਪਾਉਂਦੇ ਨੇ ਤਾਂ ਹੀ ਖਰਾਬ ਹੁੰਦਾ ਹੈ। ਕਿੱਧਰ ਸੀ ਤੇਰਾ ਧਿਆਨ?
ਜਵਾਕ ਲੜ ਪਏ ਨੇ।
ਅੱਛਾ, ਮੈਂ ਹੁਣ ਇਹਨੂੰ ਕੱਢਾਂ ਇਹਦੇ ਵਿੱਚ।
ਹਾਂਜੀ, ਤੇ ਹੁਣ ਰਾਤ ਦਾ ਟਾਈਮ ਹੈ, ਮੰਮੀ ਨੀਚੇ ਚਲੇ ਗਏ ਨੇ ਤੇ ਅਸੀਂ ਸੋਚਿਆ ਕੁਝ ਸਵੀਟ ਡਿਸ਼ ਬਣਾ ਲਈਏ, ਮਿੱਠਾ ਖਾਣ ਨੂੰ ਮਨ ਕਰ ਰਿਹਾ ਸੀ ਤਾਂ ਕਰਕੇ। ਤੇ ਅਸੀਂ custard ਫਰੂਟ ਬਣਾਉਣ ਲੱਗੇ ਹਾਂ, ਫਰੂਟ custard. ਤੇ ਉਹਦੇ ਲਈ ਮੈਂ ਦੁੱਧ ਉਬਾਲਿਆ ਹੋਇਆ ਇੱਧਰ, ਤੇ ਫਰੂਟ ਜਿਹੜੇ ਵੀ ਹੈਗੇ ਨੇ, ਦੋ ਫਰੂਟ ਸੀ ਉਹ ਅਸੀਂ ਕੱਟ ਰਹੇ ਹਾਂ, ਬਾਕੀ ਹਜੇ ਲੈ ਕੇ ਆਣਗੇ। ਤੇ ਹੁਣ ਇਹ ਸੇਵੀਆਂ ਜਿਹੜੀਆਂ ਨੇ, ਇਹਨਾਂ ਨੂੰ ਮੈਂ ਤੇਲ ਦੇ ਵਿੱਚ ਉਹ ਕਰਕੇ ਥੋੜਾ ਫਰਾਈ ਜਿਹਾ ਕਰਕੇ ਰੱਖ ਲਿਆ। ਹੁਣ ਪਾ ਕੇ ਇਹਦੇ ਵਿੱਚ ਮਿੱਠਾ ਤੇ ਸੇਵੀਆਂ ਤੇ custard, ਇਹਨੂੰ ਥੋੜੀ ਦੇਰ ਆਪਾਂ ਉਬਲਣ ਦੇਵਾਂਗੇ ਇਹਨੂੰ। ਤੇ ਇਹ ਮੈਂ ਕੁਛ ਕੱਚਾ ਠੰਡਾ ਦੁੱਧ ਕੱਢਿਆ ਸੀ, ਇਹਦੇ ਵਿੱਚ ਆਪਾਂ custard ਘੋਲ ਕੇ ਨਾ ਇਹਦੇ ਵਿੱਚ ਪਾਵਾਂਗੇ। ਜੇ ਆਪਾਂ ਸਿੱਧਾ ਹੀ ਪਾਤਾ ਗਰਮ ਪਾਣੀ ਦੇ ਵਿੱਚ, ਗਰਮ ਦੁੱਧ ਦੇ ਵਿੱਚ, ਫਿਰ ਉਹ ਗੱਠਾਂ ਜਿਹੀਆਂ ਬਣ ਜਾਂਦੀਆਂ, ਤਾਂ ਕਰਕੇ। ਤੇ ਹੁਣ ਸਾਡੇ ਕੋਲ ਥੋੜੇ ਜਿਹੇ ਗ੍ਰੇਪਸ ਸੀ ਤੇ ਇਹ ਅਨਾਰ ਸੀ, ਉਹ ਅਸੀਂ ਕਰਕੇ ਰੱਖ ਲਏ ਨੇ। ਉਹ ਤੇ ਚਲੋ ਜਦੋਂ ਠੰਡਾ ਹੋਏਗਾ ਉਦੋਂ ਹੀ ਪਾਣੇ ਨੇ। ਫਿਲਹਾਲ ਦੁੱਧ ਉਬਲ ਗਿਆ। ਹੁਣ ਇਹਦੇ ਵਿੱਚ ਅਸੀਂ ਪਹਿਲਾਂ ਸੇਵੀਆਂ, custard ਤੇ ਮਿੱਠਾ ਪਾ ਦਈਏ।
ਹਾਂਜੀ, ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ। ਤੇ ਮੈਂ ਘਰ ਆ ਚੁੱਕਿਆ ਤੇ ਤਾਂ ਕਰਕੇ ਹੁਣ ਮੈਂ ਵਲੌਗ ਕੰਟੀਨਿਊ ਕਰਨ ਲੱਗਾ। ਤੇ ਇੱਧਰ ਸਮਾਨ ਸੌਦਾ ਜਿਹਾ ਕੱਟ ਕੇ ਰੱਖਿਆ, ਥੋੜੇ ਬਹੁਤੇ ਫਰੂਟ ਬਚੇ ਸੀ, ਉਹ ਮੈਂ ਲੈ ਕੇ ਆਇਆ ਦੋ ਤਿੰਨ, ਹੈ ਨਾ, ਚੀਕੂ, ਕੇਲੇ ਤੇ ਹੋਰ ਕੀ ਲਿਆਇਆ ਸੀ ਮੈਂ? ਅੰਗੂਰ ਲੈ ਕੇ ਆਇਆ। ਤੇ ਇੱਧਰ ਦੇਖੋ ਤੁਸੀਂ, ਫਰੂਟ ਸੈਲਡ ਬਣ ਰਿਹਾ।
ਇਹ ਮੈਂ ਸੇਵੀਆਂ ਉਬਾਲ ਕੇ, custard ਪਾ ਕੇ, ਵਿੱਚ ਚੀਨੀ ਪਾ ਕੇ, ਸਾਰੀਆਂ ਜਿੱਦਾਂ ਆਪਾਂ ਆਮ ਸੇਵੀਆਂ ਬਣਾਉਂਦੇ ਹਾਂ ਉਹ ਬਣਾ ਲਈਆਂ ਸੀ।
ਅੱਛਾ,
ਤੇ ਹੁਣ ਫਿਰ ਬਸ ਇਹਦੇ ਵਿੱਚ ਫਰੂਟ ਪਾ ਦੇਣਾ ਆਪਾਂ। ਇਹ ਚੀਕੂ,
ਚੀਕੂ, ਆਹਾ ਹਾ ਹਾ,
ਕੇਲਾ
ਵਾਹ ਜੀ ਵਾਹ।
ਤੇ ਇਹ ਅਨਾਰ।
ਅੱਛਾ, custard ਪਾਤਾ ਹੋਇਆ ਨਾ ਇਹਦੇ ਚ।
ਹਾਂਜੀ, ਪਾਤਾ ਹੈ।
ਕਿਆ ਬਾਤ ਹੈ, ਇਹ ਤੇ ਨਜ਼ਾਰੇਦਾਰ ਹੈ। ਰੋਟੀ ਖਾਣ ਦੀ ਤੇ ਲੋੜ ਹੀ ਨਹੀਂ ਪੈਣੀ ਮੈਨੂੰ ਲੱਗਦਾ,
ਅਨਾਰ,
ਹੈ ਨਾ?
ਅੰਗੂਰ
ਕਿਆ ਬਾਤ ਹੈ, ਓਏ ਹੋਏ ਹੋਏ। ਕਿਹਦਾ ਕਿਹਦਾ ਹੁਣ ਦਿਲ ਕਰ ਰਿਹਾ ਤੇ ਕਿਹਦਾ ਕਿਹਦਾ ਮੂੰਹ ਚੋਂ ਪਾਣੀ ਆ ਰਿਹਾ ਤੇ ਕੌਣ ਕੌਣ ਬਣਾ ਕੇ ਦੇਖੇਗਾ, ਹੈਂ?
ਤੇ ਇਹ ਥੋੜੇ ਜਿਹੇ ਬਦਾਮ।
ਇਹ ਆ ਗਏ ਬਦਾਮ। ਵਾਹ ਜੀ ਵਾਹ, ਵਾਹ ਜੀ ਵਾਹ,
ਅੱਛਾ,
ਕਿਆ ਬਾਤ ਹੈ। ਬਸ
ਹੁਣ ਆਪਾਂ ਇਹਨੂੰ ਫਰੀਜ਼ਰ 'ਚ ਰੱਖ ਦੇਣਾ ਹੈ। ਜਦੋਂ ਆਪਾਂ ਰੋਟੀ ਖਾਵਾਂਗੇ ਉਸ ਤੋਂ ਬਾਅਦ 'ਚ ਪਾਵਾਂਗੇ, ਕਿਉਂਕਿ ਇਹ ਠੰਡਾ ਠੰਡਾ ਵਧੀਆ ਲੱਗਦਾ ਨਾ।
ਬਣ ਗਿਆ ਫਰੂਟ ਸੈਲਡ। ਹਾਂ, ਰੋਟੀ ਖਾਣ ਤੋਂ ਬਾਅਦ, ਹੈ ਨਾ? ਸਹੀ ਸਹੀ ਸਹੀ,
ਇਹਨੂੰ ਫਰੀਜ਼ਰ 'ਚ ਉੱਪਰਲੇ ਪਾਸੇ ਰੱਖ ਦਿੰਦੇ ਹਾਂ।
ਠੀਕ ਹੈ।
ਚਲੋ ਹਾਂਜੀ, ਬਸ ਇੰਨਾ ਕੁ ਕੰਮ ਸੀ।
ਬਸ
ਆਓ,
ਜਾਓ ਬ్రో, ਮੈਂ ਘੱਟੋ ਘੱਟ 10-15 ਮਿੰਟ ਲੱਗ ਗਏ ਮੈਨੂੰ ਇਹ ਉੱਥੇ ਫਰੂਟ ਵਗੈਰਾ ਪੁੱਛਦੇ ਆ ਪੁੱਛਦੇ ਆ, ਕਿਹੜਾ ਲਵਾਂ ਕਿਹੜਾ ਨਾ ਲਵਾਂ। ਸੇਬ ਪਤਾ ਕਿੰਨਾ? 200 ਰੁਪਏ ਕਿਲੋ।
ਸੇਬ ਬਹੁਤ ਮਹਿੰਗਾ ਹੈ,
ਹੋਰ ਜਿਹੜਾ ਵਧੀਆ ਸੇਬ ਹੈ, ਇੱਕ ਦੇ ਰਿਹਾ ਸੀ 150 ਰੁਪਏ ਕਿਲੋ। ਉਹ ਚ ਉਹ ਸੀ, ਉਹ ਚ ਕਾਣੇ, ਉਹ ਵਿੱਚ ਉਹ ਸੀਗੇ ਕਾਲੇ ਕਾਲੇ ਦਾਗ ਸੀਗੇ, ਮੋਰੀਆਂ ਸੀ ਵਿੱਚ।
ਖੱਟੇ ਖੱਟੇ ਜੇ।
ਮੈਂ ਕਿਹਾ ਤੂੰ ਜਾ ਭਰਾਵਾ।
ਬੜੇ ਖਰਾਬ ਨੇ ਜਿਹੜੇ ਸੇਬ।
ਜਿਹੜੇ ਹੁੰਦੇ ਤੇ ਸਟicker ਲਾਏ ਹੁੰਦੇ ਨੇ।
ਆ ਸਟicker ਲਾਏ ਹੁੰਦੇ ਨੇ।
ਹਾਂ, ਸਟicker ਲਾਏ ਹੁੰਦੇ ਨੇ।
ਮੈਂ ਕਿਹਾ ਇਹਦੇ 'ਚ ਮੈਨੂੰ 100 ਰੁਪਇਆ ਵੀ ਦੇਵੇਂ, ਮੈਂ ਤਾਂ ਵੀ ਨਾ ਲਵਾਂ। ਫਿਰ ਅੱਗੇ ਪੁੱਛਿਆ, ਉਹ ਸਾਲਾ 200 ਰੁਪਇਆ ਕਹਿ ਰਿਹਾ। ਉਹ ਵਧੀਆ ਸੀ ਸੇਬ, ਹੱਥ 'ਚ ਫੜ ਕੇ ਪਤਾ ਲੱਗਦਾ ਸੀ, ਨਾਲੇ ਐਨ ਵਧੀਆ ਸੇਬ, ਉਹ ਮਿੱਠਾ ਵੀ ਹੋਏਗਾ ਉਹ।
ਚਲੋ, ਜਿਹੜਾ ਵੀ ਫਰੂਟ ਤੁਹਾਡੇ ਕੋਲ ਹੋਵੇ, ਮਤਲਬ ਈਜ਼ੀਲੀ ਮਿਲ ਜਵੇ ਨਾ, ਉਹ ਤੁਸੀਂ ਯੂਜ਼ ਕਰ ਸਕਦੇ ਹੋ।
ਹਾਂ, ਸਹੀ ਗੱਲ।
ਹੁਣ ਆਪਾਂ ਗਰਮੀ ਦੇ ਵਿੱਚ ਮੈਂਗੋ ਯੂਜ਼ ਕਰਾਂਗੇ।
ਉਹ ਯਾਰ ਅੰਬ, ਸੱਚ ਮੈਂ ਸੋਚ ਰਿਹਾ ਅੰਬ ਲੈ ਜਾਵਾਂ, ਪਰ ਫਿਰ ਮੈਂ ਕਿਹਾ ਛੱਡ ਯਾਰ, ਜ਼ਿਆਦਾ ਹੋ ਜਾਣਾ, ਇੰਨੇ ਫਰੂਟ ਤਾਂ ਪਹਿਲਾਂ ਹੀ ਹੈਗੇ ਨੇ।
ਲੈ ਲੈਂਦੇ। ਚਾਹੇ ਇੱਕ ਇੱਕ ਦੋ ਦੋ ਲੈ ਲਓ ਹਨਾ, ਜਿੱਦਾਂ ਇਹ ਹੋ ਗਏ ਚੀਕੂ, ਇੱਕ ਇੱਕ ਦੋ ਦੋ ਹੋ ਗਿਆ ਤੇ ਪਰ ਲੈ ਲਓ ਜ਼ਿਆਦਾ ਸਾਰੇ, ਕਿਉਂਕਿ ਇਹਦੇ ਵਿੱਚ ਥੋੜੀ ਥੋੜੀ ਕੁਆਂਟੀਟੀ 'ਚ ਪੈਂਦੇ ਨੇ ਬਸ, ਪਰ ਸੋ ਟੇਸਟ ਬਹੁਤ ਵਧੀਆ ਆਉਂਦਾ ਹੈ।
ਸਮਝ ਗਿਆ। ਪੰਗਾ ਪਤਾ ਕੀ ਹੈ, ਇੱਕ ਇੱਕ ਦੋ ਦੋ ਤੇ ਲੈ ਲੈ। ਹੁਣ ਜਿਹੜੇ ਉੱਥੇ ਰੇਹੜੀ ਵਾਲੇ ਨੇ, ਉਹਨਾਂ ਕੋਲ ਹਰੇਕ ਕੋਲ ਤੇ ਇਕੱਲੀ ਇਕੱਲੀ ਚੀਜ਼ ਹੁੰਦੀ, ਕਿਸੇ ਕੋਲ ਕੇਲੇ ਨੇ, ਕਿਸੇ ਹੁਣ ਵੀ ਹਰੇਕ ਕੋਲ 10-10 20-20 ਦੀ ਚੀਜ਼ ਲਵੇ ਬੰਦਾ, ਤਾਂ ਕਰਕੇ
ਤਰਬੂਜ ਲੈ ਕੇ ਆਉਣਾ ਸੀ।
ਉਹ ਫਿਰ ਫੋਨ ਕਰ ਦਿੰਦੇ।
ਤੈਨੂੰ ਮੈਂ ਖੁਸ਼ਖਬਰੀ ਦਿਆਂ ਇੱਕ।
ਦੱਸੋ।
ਮੇਰਾ 4 ਕਿਲੋ ਵਜ਼ਨ ਘਟ ਗਿਆ।
ਉਹ ਤੇਰਾ ਭਲਾ ਹੋਏ। ਅੱਛਾ ਜੀ,
97 ਕਿਲੋ ਸੀ ਨਾ, ਅੱਜ ਤੋਲਿਆ 92 ਕਿਲੋ ਤੇ 600 ਗ੍ਰਾਮ।
ਹੈਂ?
ਵਾਹ ਜੀ ਵਾਹ, ਦਵਾਈ ਦਾ ਅਸਰ ਹੋ ਗਿਆ ਫਿਰ, ਹੈਂ।
ਵਾਹ, ਤੇ ਮੰਮੀ ਬੜੀ ਸਖਤ ਡਾਈਟ ਤੇ ਨੇ ਹੁਣ।
ਸੱਚ ਮੈਂ ਦਵਾਈ ਬਾਰੇ ਦੱਸਣਾ ਸੀਗਾ ਵਲੌਗ ਦੇ ਵਿੱਚ, ਦੱਸਿਆ ਆਪਾਂ ਦਵਾਈ ਬਾਰੇ? ਦੱਸੋ ਫਿਰ।
ਦੱਸ ਦੇ, ਉਹ ਸ਼ੀਸ਼ੀ ਵਿਖਾ ਦੇ।
ਕਾਹਦੇ?
ਸ਼ੀਸ਼ੀ ਦਿਖਾਣਾ ਹੈ ਨਾ?
ਉਹ ਕਿੰਗਰੀ ਵਾਲਾ ਲੈ ਲੈ ਜਾ।
ਆਹੋ, ਉਹ ਦਿਖਾਣਾ।
ਭਾਈ ਜੇ ਕਿਸੇ ਨੂੰ ਚਾਹੀਦੀ ਵੀ, ਸਾਡੇ ਕੋਲ ਡਾਕਟਰ ਹੈ।
ਸਹੀ ਗੱਲ ਹੈ।
ਤੇ 1500 ਦੀ ਸ਼ੀਸ਼ੀ ਹੈ।
ਕਿੱਥੇ, ਰਾਜਪੁਰੇ?
ਹਾਂ, ਉੱਥੋਂ ਮੰਗਵਾ ਦਾਂਗੇ।
ਹਾਂ, ਰਾਜਪੁਰੇ ਹਨਾ, ਉੱਥੋਂ ਮੰਗਵਾ ਦਾਂਗੇ, ਜਾਂ ਤੁਸੀਂ ਆਪ ਵੀ ਜਾ ਕੇ ਲੈ ਸਕਦੇ ਹੋ, ਖੁਦ ਚੱਲ ਜਾਓ ਦੁਕਾਨ ਉੱਥੇ, ਮੈਡੀਕਲ ਤੇ ਦੁਕਾਨ ਤੇ ਆਪ। ਤੇ ਉਹ ਦਵਾਈ ਯਾਨੀ ਕਿ ਇਹ ਦੱਸ ਦੋ ਨਾ ਕਾਹਦੇ ਕੰਮ ਆਂਦੀ ਹੈ?
ਉਹ ਇਹ ਸ਼ੂਗਰ ਵਾਸਤੇ ਵੀ ਹੈ, ਸੋਜਿਸ ਵੀ,
ਸ਼ੂਗਰ ਵਾਸਤੇ, ਗੋਡਿਆਂ ਵਾਸਤੇ, ਸੋਜ ਜਿਹਨੂੰ ਆਈ ਹੋਵੇ, ਕਿਸੇ ਵੀ ਤਰ੍ਹਾਂ ਬੋਡੀ 'ਚ ਸੋਜ ਹੋਵੇ, ਉਹਦੇ ਵਾਸਤੇ, ਗੋਡਿਆਂ ਵਾਸਤੇ।
ਗੋਡੇ ਦਰਦ ਵੀ ਕੋਈ ਉਹਦਾ ਉਹ ਨਹੀਂ ਹੈ ਨੁਕਸਾਨ।
ਹਾਂ, ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਵੀ ਇਨਸਾਨ ਖਾ ਸਕਦਾ। ਮੰਮੀ ਵਰਗਾ, ਹਾਂ, ਪਤਲਾ 4 ਕਿਲੋ ਵਜਨ ਮੰਮੀ ਦਾ ਘਟ ਗਿਆ, ਪਰ ਉਹ ਵਜਨ ਘਟਾਉਣ ਵਾਲੀ ਚੀਜ਼ ਨਹੀਂ ਹੈਗੀ, ਬਟ ਉਹ ਨੈਚੁਰਲੀ ਯਾਨੀ ਕਿ ਉਹਨਾਂ ਨੇ ਦਵਾਈ ਤਾਂ ਖਾਧੀ ਆਪਣੇ ਰੋਗ ਵਾਸਤੇ ਹੈ ਨਾ।
ਤੇ ਜਿਹੜਾ ਭਾਰਾ ਚ ਬੰਦਾ ਉਹ ਪਤਲਾ ਵੀ ਹੋ ਜਾਂਦਾ।
ਸੋਜ ਬਹੁਤ ਜ਼ਿਆਦਾ ਸੀ ਗੋਡਿਆਂ 'ਚ, ਤੇ ਉਹ ਸੋਜ ਯਾਨੀ ਕਿ ਬਿਲਕੁਲ ਖਤਮ ਹੋ ਗਈ। ਤੇ ਹੁਣ ਗੋਡਾ ਯਾਨੀ ਕਿ ਮੈਂ ਘੁੱਟਦਾ ਨਾ ਪੈਰ, ਜਿੱਦਾਂ ਗੋਡਾ ਘੁੱਟਣਾ ਤਾਂ ਉਹ ਈਜ਼ੀਲੀ ਗੋਡਾ ਹੱਥ 'ਚ ਆ ਜਾਂਦਾ। ਨਹੀਂ ਤਾਂ ਪਹਿਲਾਂ ਗੋਡਾ ਹੱਥ 'ਚ ਨਹੀਂ ਸੀ ਆਉਂਦਾ ਇੰਨਾ ਜ਼ਿਆਦਾ, ਯਾਨੀ ਕਿ ਉੱਤੇ ਸੋਜਿਸ਼ ਹੋਈ ਪਈ ਸੀ ਹੈਂ, ਤੇ ਉਹ ਯਾਨੀ ਕਿ ਉਹ ਘੱਟ ਹੋਈ। ਤੇ ਜੇ ਤੁਸੀਂ ਉਹ ਮੰਗਾਣੀ ਹੈ ਤਾਂ ਤੁਹਾਨੂੰ ਸਾਡੇ ਲਈ ਮੰਗਾਣੀ ਥੋੜਾ ਜਿਹਾ ਤੁਹਾਨੂੰ ਸਸਤੀ ਮਿਲ ਜਾਏਗੀ, ਤੇ ਜੇ ਤੁਸੀਂ ਖੁਦ ਜਾ ਕੇ ਲੈਣੀ ਫਿਰ ਤੁਹਾਨੂੰ ਉਹੀ ਰੇਟ ਤੇ ਮਿਲ ਜਾਏਗੀ, ਠੀਕ ਹੈ ਨਾ। ਤੇ ਉਹ ਤੁਸੀਂ ਦਵਾਈ ਲੈ ਸਕਦੇ ਹੋ ਰਾਜਪੁਰਿਓਂ, ਠੀਕ ਹੈ। ਤੇ ਉਹ ਸਾਡੇ ਨਾਲ ਤੁਸੀਂ ਮੈਸੇਜ ਕਰੋਗੇ ਤੇ ਤੁਹਾਨੂੰ ਆਪਾਂ ਦੱਸ ਦਾਂਗੇ, ਹੈ ਨਾ। ਇੰਸਟਾਗ੍ਰਾਮ ਤੇ Manmojivlogger ਤੇ ਮੈਸੇਜ ਕਰ ਲਿਓ, ਠੀਕ ਹੈ, ਨਹੀਂ ਤੇ ਥੱਲੇ ਕਮੈਂਟ ਕਰ ਲਿਓ, ਇਹ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਹੈ ਨਾ, ਤੇ ਆਪਾਂ ਤੁਹਾਡੇ ਨਾਲ ਫਿਰ ਦਵਾਈ ਮੈਂ ਤੁਹਾਨੂੰ ਦਿਖਾ ਦੇਣਾ, ਠੀਕ ਹੈ।
ਦਵਾਈ ਤੇ ਦੱਸ ਦੇ ਦਵਾ ਲਗਾ।
ਤੇ
ਮੰਮੀ, ਰਿਫਾਈਂਡ
ਤੇ ਆਹ ਦਵਾਈ ਹੈ ਜੀ ਉਹ ਵਜਰ, ਤੇ ਇਹ ਤੁਸੀਂ ਯਾਨੀ ਕਿ ਲੈ ਸਕਦੇ ਹੋ ਸਾਡੇ ਥਰੂ, ਤੇ ਤੁਸੀਂ ਖੁਦ ਵੀ ਜਾ ਕੇ ਲੈ ਸਕਦੇ ਹੋ। ਤੁਹਾਨੂੰ ਐਡਰੈਸ ਦੱਸ ਦਾਂਗੇ, ਬਸ ਸਾਨੂੰ ਮੈਸੇਜ ਕਰਨਾ ਪੈਣਾ ਤੁਹਾਨੂੰ ਤੇ ਜਾਂ ਕਮੈਂਟ ਕਰਨਾ ਪੈਣਾ ਥੱਲੇ ਵੀਡੀਓ ਦੇ, ਠੀਕ ਹੈ ਜੀ। ਤੇ ਇਹ ਤੁਹਾਨੂੰ ਈਜ਼ੀਲੀ ਮਿਲ ਜਾਏਗੀ।
ਮੂੰਹ ਜੰਮੂ ਮੈਨੂੰ ਨਾ।
ਹਾਂਜੀ, ਤੇ ਫਾਈਨਲੀ ਸਾਡੀਆਂ Custard ਵਾਲੀਆਂ ਸੇਵੀਆਂ, ਯਾਨੀ ਕਿ ਸੈਲਡ, ਫਰੂਟ ਸੈਲਡ ਪਲੱਸ ਸੇਵੀਆਂ ਰੈਡੀ ਨੇ। ਕਾਕੇ ਖਾਏਗਾ? ਖਾਏਗਾ ਕਿਉਂ?
ਮੈਨੂੰ ਨਹੀਂ ਵਧੀਆ ਲੱਗਦੀ ਸੀ।
ਓਏ ਖਾ ਕੇ ਤਾਂ ਦੇਖ ਭਰਾਵਾ, ਤੂੰ ਤੇ ਬੇਇੱਜ਼ਤੀ ਕਰ ਰਿਹਾ।
ਤੁਹਾਨੂੰ ਪਤਾ
ਇੱਕ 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 ਬਾਈਟ ਲੈ ਕੇ ਦੇਖ,
ਬਿਲਕੁਲ ਵੀ ਨਹੀਂ।
ਇੱਕ ਸਪੂਨ।
ਨਹੀਂ, ਰੁਕੋ, ਸਪੂਨ ਲਾ ਕੇ ਵੇਖਣਾ। ਅੱਛਾ
ਚੱਲ ਖਾ ਕੇ ਵੇਖ ਇੱਕ ਵਾਰੀ।
ਅੱਛਾ
ਨੰਨੂ, ਇੱਕ ਵਾਰੀ ਵੇਖ ਕੇ ਤੇ ਆ, ਖਾ ਕੇ ਤੇ ਵੇਖ ਮਿੱਠਾ। ਮੂੰਹ ਚ ਪਾ ਕੇ ਮੂੰਹ ਚ।
ਅਰੇ ਖਾ ਕੇ ਤੇ ਦੇਖ, ਖਾ ਕੇ ਤੇ ਵੇਖ ਇੱਕ ਵਾਰੀ।
ਅੱਛਾ।
ਅਰੇ ਥੋੜਾ ਜਿਹਾ ਟੇਸਟ ਤੇ ਕਰਨਾ।
ਚੱਲ ਮੈਂ ਕਰਾਨੀ ਟੇਸਟ ਮੈਨੂੰ।
ਬੇਬੀ ਉਰੇ ਆ, ਇਧਰ ਆ, ਇਧਰ ਆ। ਗੱਲ ਤਾਂ ਸੁਣ,
ਨਹੀਂ ਪਤਾ ਕੀ ਕਹਿੰਦੇ।
ਉਰੇ ਤੇ ਆ।
ਆ
ਨਾ ਟੇਸਟੀ ਲੱਗਾ, ਲਿਕ ਕਰ, ਲਿਕ ਲਿਕ ਕਰ, ਲਿਕ ਲਿਕ ਕਰ।
ਮਾੜਾ ਜਿਹਾ ਇੱਕ ਵਾਰੀ, ਇੱਕ ਵਾਰੀ, ਪਲੀਜ਼ ਪਲੀਜ਼।
ਉਹ ਗੋਲੀ ਖਾਦੀ ਨਾ ਮੂੰਹ ਚ। ਅਰੇ
ਤੁਸੀਂ ਕਿਉਂ ਉਹਨੂੰ ਉਹ ਕਰਨੇ ਪਏ ਹੋ?
ਬਹੁਤ ਟੇਸਟੀ ਕਾਕੇ।
ਬਸ।
ਓ।
ਓ ਚਲੋ ਜੀ ਆਪਾਂ ਖਾਈਏ। ਇਹ ਨਹੀਂ ਖਾਂਦੀ ਤੇ ਨਾ ਖਾਵੇ, ਹੋਰ ਕੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ Vlog ਦੇ ਵਿੱਚ। ਉਹ ਬੰਦ ਤਾਂ ਕਰੋ ਸਹੀ।
ਉਹ ਬੇਦਰਦਿਆਂ ਕੋ ਇਸ ਦਰਦ
ਤੇ ਹੁਣ ਇੱਥੇ ਸਾਰੇ ਸਮਈਆਂ ਖਾ ਰਹੇ ਸੀ।
ਸੁਣੀ ਨਹੀਂ, ਇਹ Custard ਹੈ, Custard.
ਹਾਂ, Custard ਹੈ, ਸੋਰੀ। ਤੇ ਇੱਥੇ ਮੇਰੀ ਡੋਲਸ ਪਈਆਂ ਨੇ। ਐ ਸੁੱਤੀ ਪਈ ਐ, ਐ ਕੁਛ ਸੋਚਦਾ ਪਿਆ ਮੇਰੇ ਪਾਪਾ ਵਰਗਾ। ਤੇ ਇਹ ਸਾਰੇ ਬੱਚੇ ਮੇਰੇ ਅੱਗੇ ਘਰਾਟੇ ਮਾਰ ਮਾਰ ਕੇ ਸੌਂਦੇ ਪਏ ਨੇ। ਤੇ ਇਹ ਇੱਕ ਛੋਟਾ ਜਿਹਾ ਬੱਚਾ ਹੈ। ਮੈਂ ਆਪਣਾ ਘਰ ਦਿਖਾਉਂਦੀ ਹਾਂ, ਰੁਕੋ। ਇਹ ਮੈਂ ਦੋ ਬੱਚਿਆਂ ਨੂੰ ਇੱਥੇ ਜਨਮ ਦਿੱਤਾ, ਉਹ ਵੀ ਨਮੂਨੇ ਬੱਚਿਆਂ ਨੂੰ। ਇਹਦਾ ਨਾਂ ਰੱਖਿਆ ਚੁੰਨੂ, ਇਹ ਨਾਂ ਰੱਖਿਆ ਮੈਨੂੰ ਇਹ ਨਾ
ਕਹਿੰਦੀ ਆ ਤੇ ਮੈਂ ਦੋ ਬੱਚਿਆਂ ਨੂੰ ਜਨਮ ਦਿੱਤਾ, ਉਹ ਇੱਕ
ਉਹ ਐ ਨਹੀਂ ਹੈ, ਉਹ ਇਹ ਨਾਂ ਨਹੀਂ ਹੈ, ਨਾਂ ਹੈ ਉਹਦਾ,
ਨਮੂਨਿਆਂ ਨੂੰ।
ਥੋੜਾ ਦੂਰ ਕਰਨਾ।
ਨਾਂ ਉਹਦਾ ਹੈ ਚੁੰਨੂ ਮੁੰਨੂ, ਚੁੰਨੂ ਮੁੰਨੂ।
ਤੇ ਇੱਥੇ ਸਾਰੇ ਬੈਠੇ ਸੀ। ਇਹ ਪਾਪਾ, ਦਾਦੂ, ਉਹ ਦਾਦੂ ਤੇ ਇਹ ਦਾਦੀ, ਇਹ ਅਸਲਮ ਅੰਕਲ ਤੇ ਇਹ ਚਾਚੂ।
ਇਹ ਕਹਿੰਦੀ ਅਸਲਮ।
ਤੇ ਅੱਗੇ ਦਿਖਾਨੀ ਆ ਕਿੱਥੇ ਹੋ। ਤੇ ਬਾਬਾ ਵਾਲੇ ਰੂਮ ਤੋਂ ਸਿੱਧਾ ਚੜੇ। ਇੱਥੇ ਵੀ ਨਹੀਂ ਨੇ, ਪੱਕਾ ਕਿੱਥੇ ਤੇ ਹੋਣਗੇ? ਇੱਥੇ ਵੀ ਨਹੀਂ ਨੇ, ਪਰ ਕਿੱਥੇ ਗਏ ਤੇ ਕਿੱਥੇ ਗਏ ਸਾਰੇ? ਕਿੱਥੇ ਗਏ ਨੇ? ਕੋਠੇ ਤੇ? ਜੀ ਹਾਂ, ਕੋਠੇ ਤੇ ਹੀ ਨੇ ਗਾਇਸ, ਕੋਠੇ ਤੇ ਹੀ ਨੇ। ਹੁਣ ਚੱਲਨੇ ਅਸੀਂ ਸਿੱਧਾ ਕੋਠੇ ਤੇ। ਤੇ ਆ ਚੁੱਕੇ ਹਾਂ ਅਸੀਂ ਕੋਠੇ ਤੇ। ਤੇ ਇੱਧਰ ਮੰਮਾ ਹੈ ਤੇ ਉੱਧਰ ਚਾਚੀ ਹੈ। ਤੇ ਮੇਰੀ ਅੱਖਾਂ ਐਦਾਂ ਕਿਉਂ ਲੱਗ ਰਹੀਆਂ ਨੇ? ਕਿਉਂਕਿ ਇੱਥੇ ਹਨੇਰਾ ਬੜਾ ਹੈ, ਨਾਲੇ ਉੱਥੇ ਲਾਈਟ ਜਗਦੀ ਵੀ ਹੈ ਤਾਂ ਕਿ ਸਾਨੂੰ ਪ੍ਰੋਬਲਮ ਨਾ ਆਉਣ ਕੱਪੜੇ ਤਾਰਨ ਚ। ਨਾਲੇ ਮੰਮੀ ਮੇਰੀ ਕੱਪੜੇ ਤਾਰਦੀ ਵੀ ਹੈ। ਤੇ ਪੂਰਾ ਉੱਪਰ ਵੇਖੋ, ਪੂਰਾ ਹਨੇਰਾ।
ਨੰਨੂ, ਤੂੰ ਦਾਲ ਚਾਵਲ ਖਾ ਲਏ ਸੀ? ਇਹ ਕੁੜੀਏ, ਸੁੱਕ ਗਏ ਨੇ?
ਹਾਂਜੀ।
ਦਾਲ ਚਾਵਲ ਖਾ ਲਏ ਸੀ?
ਹਾਂਜੀ। ਮੰਮੀ ਪਤਾ ਕੀ ਪੁੱਛਦੀ ਪਈ ਸੀ? ਪੁੱਛਦੀ ਪਈ ਸੀ ਕਿ ਦਾਲ ਚਾਵਲ ਖਾ ਲਏ ਨੇ? ਤੇ ਉੱਪਰ ਦਾ ਫੇਰ ਤੋਂ ਸੀਨ ਵੇਖੋ ਇੱਕ।
ਤੂੰ ਖਾ ਲਏ ਸੀ ਇਹ?
ਹਾਂ, ਖਾ ਲਏ ਸੀ। ਇੱਕ ਹੋਰ ਵਾਲੀ ਪੁੱਛਿਆ। ਤੇ ਇੱਥੇ ਪੂਰੀ ਚਾਦਰ ਵਿਛਾਈ ਹੈ। ਇੰਨਾ ਵੱਡਾ ਕੈਮਰਾ ਨਹੀਂ ਹੈ ਜਿਹਦੇ 'ਚ ਪੂਰੀ ਚਾਦਰ ਵੇਖਦੇ, ਗੱਬੇ ਵਾਲਾ ਹੀ ਸਭ।
ਮਾੜਾ ਜਿਹਾ ਉਹ ਤੇ ਰੱਖਿਆ ਕਰ ਦੂਰ ਕੈਮਰਾ।
ਮੇਰਾ ਹੱਥ ਦੁਖਦਾ ਹੈ।
ਚੱਲ ਆ ਗਿਆ ਹੁਣ, ਲੈ ਜਾਏਗਾ ਟੋਕਰੀ ਚੱਕ ਕੇ ਥੱਲੇ।
ਤੇ ਇੱਧਰ ਚਾਚੂ ਆ ਚੁੱਕੇ ਨੇ, ਇੱਧਰ ਚਾਚੀ ਹੈ।
ਪਹਿਲਾਂ ਹੀ ਪਛਾਣ ਲੱਗਦਾ ਉਹ ਰਹਿਣ ਦੇ ਨੰਨੂ ਤੂੰ।
ਚਾਚੀ ਦੀ ਤੇ ਸ਼ਕਲ ਵੀ ਆ ਗਈ ਹੈ। ਔਰ ਮੇਰੀ ਫਰੈਂਡ ਜ਼ਰੂਰ ਵੇਖ ਲੇਗੀ ਮੇਰੀ ਚਾਚੀ।
ਚਾਚੀ ਦਾ ਜੀ
ਪਤਾ ਏਦਾਂ ਮੈਂ ਕਿਉਂ ਕੀਤਾ, ਤੁਹਾਡੀ ਸ਼ਕਲ ਵਿਖਾਤੀ ਹੈ ਚਾਚੀ?
ਹਾਂਜੀ।
ਪਤਾ ਮੈਂ ਏਦਾਂ ਕਿਉਂ ਤੁਹਾਡੀ ਸ਼ਕਲ ਵਿਖਾਤੀ ਹੈ ਚਾਚੀ? ਹੈ ਚਾਚੀ, ਤੁਹਾਨੂੰ ਪਤਾ ਮੈਂ ਕਿਉਂ ਤੁਹਾਡੀ ਸ਼ਕਲ ਵਿਖਾਤੀ?
ਮੈਂ ਜਾਵਾਂ, ਤੁਸੀਂ ਆ ਜਾਓਗੇ ਦੋਵੇਂ ਜਣੇ? ਹੂੰ। ਹੈ?
ਕਿਉਂਕਿ ਮੇਰੀ ਫਰੈਂਡ ਬੋਲਦੀ ਸੀ ਮੈਂ ਤੇਰੀ ਚਾਚੀ ਦੀ ਸ਼ਕਲ ਨਹੀਂ ਬਣਾਈ, ਤੇ ਉਹ ਕਹਿੰਦੀ ਸੀ ਮੈਨੂੰ ਤੇਰੀ ਚਾਚੀ ਦੀ ਸ਼ਕਲ ਵੇਖਣੀ।
ਅੱਛਾ।
ਇੱਕ ਵਾਰੀ ਮੈਂ ਹੋਰ ਕਿਹਾ, ਅਗਰ ਤੈਨੂੰ ਅਗਰ ਇੱਕ ਵਾਰੀ ਇੱਕ ਵਾਰੀ ਮੈਂ ਬੋਲਿਆ ਸੀ, ਇੱਕ ਵਾਰੀ ਤੂੰ ਬਸ ਸੋਚ ਲੈ ਕਿ ਤੈਨੂੰ ਨਹੀਂ ਵੇਖਣੀ ਕਿ ਵੇਖਣੀ ਆ, ਇਸ ਲਈ ਮੈਂ ਬਲੌਗ 'ਚ ਵਿਖਾਤੀ।
ਤੂੰ ਕਹਿਣਾ ਸੀ ਨਾ ਫਰੈਂਡ ਨੂੰ, ਤੂੰ ਘਰ ਹੀ ਆ ਜਾ ਚਾਚੀ ਵੇਖਣ, ਨਾਲੇ ਸ਼ਗਨ ਦੇ ਜਾ।
ਓ ਜੋੜੀ, ਮੈਂ ਚੱਲੀ ਹਾਂ ਯਾਰ, ਤੁਸੀਂ ਆ ਜਾਓ।
ਤੇ ਇੱਧਰ ਜੋੜੀਆਂ
ਮੈਂ ਲੈ ਜਾਂਦੇ ਆ, ਪਤਾ ਨਹੀਂ। ਚੱਲ ਜਾਓ। ਆ ਲੈ ਆਇਓ ਸਮਾਨ ਤੁਸੀਂ ਥੱਲੇ।
ਤੇ ਘੋੜ ਵਾਲੀ ਵੀ ਖਾ।
ਉਹ ਵੀ ਨਾ ਭੁੱਲੀ ਆਪਣਾ ਸਰਫ ਵਾਲਾ ਡੱਬਾ।
ਉਹ ਸੱਚੀ ਚੱਲ।
ਬਾਹਰ ਰਹਿਣ ਦੋ ਯਾਰ, ਕੀ ਵੀਡੀਓ ਮੈਨੂੰ ਬੰਦ ਨਾ ਪੁੱਤ, ਸਵੇਰੇ ਬਣਾਵਾਂਗੇ।
ਤੇ ਮਿਲਦੇ ਹਾਂ ਤੁਹਾਨੂੰ ਨੈਕਸਟ Vlog ਦੇ ਵਿੱਚ। ਉਹਦੇ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Bye bye.